ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਜਦੋਂ ਲੜਕੇ ਦਾ ਵਿਆਹ ਕੀਤਾ ਜਾਂਦਾ ਨਾ, ਤਾਂ ਫਿਰ ਉਸ ਦੇ ਉੱਪਰੋਂ ਦੀ ਪੈਸੇ ਕਿਉਂ ਸੁੱਟੇ ਜਾਂਦੇ ਆ, ਇਸ ਦਾ ਕੀ ਅਰਥ ਆ। ਤੇ ਇਸ ਗੱਲ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਬਜ਼ੁਰਗਾਂ ਨੇ ਜੋ ਰੀਤੀ ਰਿਵਾਜ ਬਣਾਏ ਸੀ, ਉਹਨਾਂ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਸੀ। ਤੇ ਫਿਰ ਇਸ ਰਸਮ ਦਾ ਕੀ ਅਰਥ ਆ? ਅਸੀਂ ਛੋਟੇ ਹੁੰਦਿਆਂ ਤੋਂ ਹੀ ਵੇਖ ਰਹੇ ਹਾਂ ਨਾ ਕਿ ਜਦੋਂ ਵੀ ਲੜਕੇ ਦੀ ਬਰਾਤ ਚੜ੍ਹਦੀ ਆ, ਤਾਂ ਘਰ ਦਾ ਵੱਡਾ ਮੈਂਬਰ ਜੇਕਰ ਦਾਦਾ ਆ ਜਾਂ ਬਾਪ ਆ, ਤਾਂ ਉਹਦੇ ਹੱਥ ਦੇ ਵਿੱਚ ਇੱਕ ਗੁਥਲੀ ਹੁੰਦੀ ਆ, ਜਿਹਦੇ ਵਿੱਚ ਸਿਰਫ ਸਿੱਕੇ ਹੁੰਦੇ ਆ। ਭਾਵੇਂ ਵਿਅਕਤੀ ਕਿੰਨਾ ਵੀ ਅਮੀਰ ਕਿਉਂ ਨਾ ਹੋਵੇ, ਪਰ ਜਦੋਂ ਬਰਾਤ ਚੜ੍ਹਦੀ ਤਾਂ ਉਹ ਉਸ ਗੁਥਲੀ ਦੇ ਵਿੱਚੋਂ ਮੁੱਠਾਂ ਭਰ ਭਰ ਕੇ ਤੇ ਬਰਾਤ ਦੇ ਉੱਪਰੋਂ ਦੀ ਸੁੱਟਦਾ ਆ। ਭਾਵੇਂ ਉਹ 1 ਰੁਪਏ ਦੇ ਹੋਣ, ਭਾਵੇਂ 5 ਰੁਪਏ ਦੇ ਸਿੱਕੇ ਹੋਣ, ਭਾਵੇਂ 10 ਰੁਪਏ ਦੇ ਸਿੱਕੇ ਹੋਣ, ਤਾਂ ਉਹ ਸਿੱਕੇ ਹੀ ਸੁੱਟੇ ਜਾਂਦੇ ਆ। ਉੱਦਾਂ ਪੈਲਸਾਂ ਵਿੱਚ ਤੁਸੀਂ ਵੇਖਦੇ ਹੋ, ਉਹ ਕੋਈ 10 ਦੇ, 50 ਦੇ ਜਾਂ 100-100 ਦੇ ਨੋਟ ਸੁੱਟੇ, ਉਹ ਇੱਕ ਅਲੱਗ ਗੱਲ ਆ। ਪਰ ਜਦੋਂ ਬਰਾਤ ਚੜ੍ਹਦੀ ਆ ਤਾਂ ਸਿੱਕੇ ਸੁੱਟੇ ਜਾਂਦੇ ਆ। ਉਹਦਾ ਕੀ ਅਰਥ ਆ? ਭਾਨ ਸੁੱਟਿਆ ਜਾਂਦਾ, ਕਿਉਂਕਿ ਬਜ਼ੁਰਗ ਪਹਿਲਾਂ ਮਾਤਾ ਕੀ ਕਰਦੀਆਂ ਹੁੰਦੀਆਂ ਸੀ ਕਿ ਉਹ ਜੋੜ ਜੋੜ ਰੱਖਦੀਆਂ ਹੁੰਦੀਆਂ ਸੀ ਕਿ ਜਦੋਂ ਪੁੱਤ ਦਾ ਵਿਆਹ ਹੋਣਾ ਨਾ, ਤਾਂ ਇਹ ਭਾਨ ਜਿਹੜਾ ਵਾ ਨਾ ਬਰਾਤ ਦੇ ਉੱਤੋਂ ਦੀ ਸੁੱਟਣਾ ਵਾ, ਲੜਕੇ ਦੇ ਉੱਤੋਂ ਦੀ ਸੁੱਟਣਾ। ਤਾਂ ਇਹਦਾ ਕੀ ਅਰਥ ਆ, ਇਹ ਕਿਉਂ ਸੁੱਟਿਆ ਜਾਂਦਾ? ਜਦੋਂ ਅਸੀਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਨਾ, ਤਾਂ ਉਹਨਾਂ ਦੱਸਿਆ ਕਿ ਪੈਸਾ ਹਰ ਵਿਅਕਤੀ ਨੂੰ ਬਹੁਤ ਪਿਆਰਾ ਹੁੰਦਾ, ਕਿਉਂਕਿ ਅਸੀਂ ਵੇਖ ਰਹੇ ਹਾਂ ਨਾ ਕਿ ਪੈਸੇ ਦੀ ਖਾਤਰ ਹੀ ਲੋਕ ਬੇਈਮਾਨੀਆਂ ਕਰਦੇ, ਠੱਗੀਆਂ ਮਾਰਦੇ ਆ ਇੱਕ ਦੂਜੇ ਨਾਲ, ਕਿਉਂਕਿ ਪੈਸਾ ਉਹਨਾਂ ਨੂੰ ਬਹੁਤ ਪਿਆਰਾ ਹੁੰਦਾ, ਕਿਉਂਕਿ ਉਹ ਹਰ ਜ਼ਰੂਰਤ ਨੂੰ ਪੂਰਾ ਕਰਦਾ ਹੈ। ਤੇ ਉਸ ਵਕਤ ਉਹ ਪੈਸਾ ਜਿਹੜਾ ਉਹ ਆਪਣੇ ਪੁੱਤਰ ਦੇ ਉੱਪਰੋਂ ਦੀ ਵਾਰ ਕੇ ਸੁੱਟਣ ਦਾ ਇਹ ਮਤਲਬ ਬਣਦਾ ਆ ਕਿ ਸਾਨੂੰ ਪੁੱਤ ਨਾਲੋਂ ਪਿਆਰਾ ਕੁਝ ਨਹੀਂ, ਕਿਉਂਕਿ ਹਰ ਵਿਅਕਤੀ ਨੂੰ ਪੈਸਾ ਪਿਆਰਾ ਹੁੰਦਾ, ਪਰ ਇਸ ਜਗ੍ਹਾ 'ਤੇ ਆ ਕੇ ਸਾਨੂੰ ਇਹ ਪੈਸਾ ਵੀ ਓਨਾ ਪਿਆਰਾ ਨਹੀਂ ਜਿੰਨਾ ਆਪਣਾ ਪੁੱਤਰ ਪਿਆਰਾ ਆ, ਤੇ ਅਸੀਂ ਉਹਦੇ ਤੋਂ ਵਾਰ ਕੇ ਇਸ ਪੈਸੇ ਨੂੰ ਸੁੱਟ ਰਹੇ ਹਾਂ, ਇਸ ਕਰਕੇ ਸੁੱਟਿਆ ਜਾਂਦਾ। ਜਾਂ ਫਿਰ ਜਦੋਂ ਨੂੰਹ ਵਿਆਹ ਕੇ ਲਿਆਉਂਦੇ ਆ ਨਾ, ਵਿਆਹ ਤੁਰ ਕਰਕੇ ਡੋਲੀ ਤੋਰੀ ਜਾਂਦੀ, ਉਦੋਂ ਵੀ ਇਹ ਭਾਨ, ਇਹ ਪੈਸੇ, ਇਹ ਸਿੱਕੇ ਜਿਹੜੇ ਸੁੱਟੇ ਜਾਂਦੇ ਆ, ਉਸ ਦਾ ਕੀ ਅਰਥ ਆ? ਉਹਦੇ ਅਰਥ ਬਾਰੇ ਫਿਰ ਬਜ਼ੁਰਗ ਦੱਸਦੇ ਆ ਕਿ ਜਦੋਂ ਕੋਈ ਆਪਣੀ ਧੀ ਨੂੰ ਤੋਰਦਾ ਆ ਨਾ, ਤਾਂ ਉਸ ਨੂੰ ਕੰਨਿਆ ਦਾਨ ਕਿਹਾ ਜਾਂਦਾ ਆ ਕਿ ਅਸੀਂ ਧੀ ਦਾ ਕੰਨਿਆ ਦਾਨ ਕਰ ਦਿੱਤਾ। ਤੇ ਜਿਹੜਾ ਦਾਨ ਆ ਨਾ, ਉਹ ਲੈਣਾ ਤੇ ਪਚਾਉਣਾ ਬਹੁਤ ਔਖਾ ਹੁੰਦਾ।
ਕੋਈ ਵੀ ਦਾਨ ਨਹੀਂ ਲੈਣਾ ਚਾਹੁੰਦਾ ਹੁੰਦਾ। ਤੇ ਜੇਕਰ ਉਹ ਦਾਨ ਲੈਂਦੇ ਨਾ, ਸਭ ਤੋਂ ਵੱਡਾ ਦਾਨ ਕੰਨਿਆ ਦਾਨ ਆ। ਤੇ ਜਦੋਂ ਉਹ ਕਹਿੰਦੇ ਕਿ ਉਹ ਦਾਨ ਲੈਂਦੇ ਆ ਨਾ, ਤਾਂ ਉਹ ਇਸ ਕਰਕੇ ਪੈਸੇ ਸੁੱਟਦੇ ਆ, ਇੱਕ ਕਿਸਮ ਦਾ ਉਹਨਾਂ ਦੀ ਇਹ ਸੋਚ ਆ ਕਿ ਦਾਨ ਜਿਹੜਾ ਅਸੀਂ ਲੈ ਕੇ ਜਾ ਰਹੇ ਆ ਨਾ, ਇਹ ਸਾਡੇ ਘਰ ਵਿੱਚ ਜਾ ਕੇ ਵਧੇ ਫੁੱਲੇ, ਇਹ ਸਾਨੂੰ ਸੁਖਾਰਥੇ ਲੱਗ ਜਾਵੇ, ਇਹ ਸਾਡੇ ਲਈ ਸ਼ੁਭ ਹੋਵੇ, ਜਿਸ ਕਰਕੇ ਉਹ ਫਿਰ ਕੁਝ ਪੈਸੇ ਜਿਹੜੇ ਆ ਨਾ, ਉਸ ਟਾਈਮ ਵਾਰ ਕੇ ਉਸ ਕੁੜੀ ਦੇ ਉੱਤੋਂ ਦੀ ਜਾਂ ਉਸ ਜੋੜੀ ਦੇ ਉੱਤੋਂ ਦੀ ਵਾਰ ਕੇ ਸੁੱਟੇ ਜਾਂਦੇ ਆ, ਤਾਂ ਕਿ ਉੱਧਰ ਦੇ ਮੈਂਬਰ ਜਿਹੜੇ ਆ ਜਾਂ ਜਿਹੜਾ ਵੀ ਉਹ ਪੈਸਿਆਂ ਨੂੰ ਚੁੱਕ ਲਵੇ, ਤਾਂ ਕਿ ਉਹ ਦਾਨ ਦਾ ਕੁਝ ਹਿੱਸਾ ਜਿਹੜਾ ਵਾ ਉਹ ਪੈਸਿਆਂ ਦੇ ਰੂਪ 'ਚ ਸੁੱਟ ਕੇ ਜਾਂਦੇ ਆ ਕਿ ਇਹ ਦਾਨ ਜਿਹੜਾ ਅਸੀਂ ਕੰਨਿਆ ਦਾਨ ਲੈ ਕੇ ਜਾ ਰਹੇ ਹਾਂ, ਇਹ ਸਾਡੇ ਘਰ ਵਿੱਚ ਜਾ ਕੇ ਸਾਨੂੰ ਸ਼ੁਭ ਸਾਬਤ ਹੋਵੇ, ਸਾਡੇ ਲਈ ਸਹੀ ਸਾਬਤ ਹੋਵੇ। ਇਸ ਕਰਕੇ ਇਹ ਪੈਸੇ ਜਿਹੜੇ ਆ ਇਹ ਸੁੱਟੇ ਜਾਂਦੇ ਆ। ਸੋ ਤੁਹਾਡੇ ਇਲਾਕੇ ਵਿੱਚ ਇਸ ਦਾ ਕੀ ਅਰਥ ਆ ਜਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਜ਼ਰੂਰ ਦੱਸੋ।